ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਛੈ ਜਿਸਮੀ ਕਵੇ ਬਾਈ ਬੇਨਤੀ ਜੋ ਪਈ ਅਮਰੀ ਗਰੋ ਹਾ ਦੇ ਰਚਾ ਪੂਰਨ ਹੋ ਚਿਤ ਕੀ ਇਛਾ ਤਉ ਚਰਨ ਮੰਡੈ ਹਮਾਰਾ ਆਪਣਾ ਜਨ ਕਰੋ ਪ੍ਰਤਿਪਾਰਾ ਹਮਰੇ ਦੁਸ ਬੈਤ ਭਕਾਵੋ ਆਪ ਹਾ ਦਮ ਹੈ ਬਚਾਵੋ ਸੁਖੀ ਵਸੈ ਮੋਰ ਪਰਵਾਰਾ ਸੇਵਕ ਸਿਖ ਸਭਾ ਕਰਤਾਰਾ ਮੂਰ ਚੜ ਜਿ ਕਰ ਤੈ ਕਰਿਆ ਸਭਾ ਨੇ ਕੋ ਹਾਡ ਸੰਗਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹੇ ਪਿਆਸਾ मैं छाड़ के वरनाते हो जो पर चांस तुम थे पाओ सेवक से कह मारे तार गए चुन चुन सत्र हमारे मारिये आप हाथ है मुझे वरिये मन काल का दरास ने वरिये हु जो सदा हमारे पचास रे सो करिये बच्चा राख ले हम राख हारे साहिब संत हाय प्यारे दीन मन में के हंता तुम हो परिये सरदस काल का ब्रह्मा अवतरा काल पर सुदेव अवतरा

ਟੜਕਾ ਟਕੇ ਅੰਦਰ ਕੀ ਜਾਣਿ ਸੁਲੇ ਬਰੇ ਕੀ ਪੀਰ ਬਿਛਾਣ ਜੀਂਤੀ ਤੈ ਕਉ ਜਿ ਰਸੂਲਾ ਸੋ ਪਰ ਕਿਰਪਾ ਰਿਸ਼ਕਰ ਖੋਲਾ ਸੰਤਨ ਤੁਪਾਇ ਤੇ ਰੁਕੀ ਸੁਖਾਇ ਸਾਧਨ ਕੇ ਸੋਗੇ ਏਕ ਏਕ ਕੀ ਪੀਰ ਬਿਛਾਣ ਨਾ ਘਟ ਘਟ ਟਬਟ ਕੀ ਜਾਣੇ ਜਬਦ ਰਕ ਘਰਾ ਕਰਤਾਰਾ ਪ੍ਰਜਾ ਤਰਤ ਤਬ ਦੇਹੀ ਉਪਾਰਾ ਜਬਾ ਕਰਤ ਕਰ ਤੋ ਕਭੂ ਤੁਮ ਮੈ ਮਕ ਦੇ ਤਰ ਸਭੂ ਜੀਤੇ ਬਰਨ ਸਰ ਸਭ ਤਾਰੇ ਆਪ ਯ ਆਪਣੀ ਬੋਝੋ ਉਚਾਰੇ ਤੁਮ ਸਮੀਤ ਰਹਿ ਤੰਨ ਰਾਮ ਜਾਨੰਦ ਤੇ ਪੀਰੀ ਹਰੀਆਲਮ ਨਿਰੰਕਾਰ ਨਿਰਮਲਕਾਰ ਨਿਰਲਾਂ ਦੇ ਆਦ ਨੀਵ ਨਾ ਦੇ ਅਸੰਭ ਤਾ ਕਾ ਮੂਰੂ ਚਾਰ ਦੇ ਬੇਦਾ ਜਾ ਕੋ ਬੇ ਨਾ ਭਾਵ ਦੇ ਬੇਦਾ ਤਾ ਕੋ ਕਰ ਭਾਣ ਨਮਾਨ ਮਹਾ ਮੂਰਤ ਸਤਿ ਜਨਾ ਜਾਤ ਮਹਾਦੇਵ ਕੋ ਕਹਿ ਰਸ ਰਾਜ ਨਿਰੰਕਾਰ ਕਾ ਤੀਨ ਤਨ ਹੈ ਪੇ ਵੇ ਆਪੇ ਆਪਣੀ ਬਦਹਿ ਜੋਤੀ ਵਰਨਤ ਭਿੰਨ ਭਿੰਨ ਤੇ ਦੇਤੀ ਤੁਮਰਾ ਲਖਾਨ ਜਾਏ ਬਸਾਰਾ ਕੇ ਸੁਰਿਆ ਬਤਨ ਸੰਸਾਰਾ එක රपන ර පරంක ෙවරාවකහිපු ර से තరిක් නි कोई කා් හරයි දෙන්නේ හු ూడා බठा ස පය ස කठा සකසේදකා ජం මාර්ග ర රූප සයంभाාවव ්చා නිතුमु රෝ से කිය ර सेෙසකර दष් ව ලග ාතා සකළ ලේසිර රනකාතා. ਜੇ ਤੁਸ ਸਰਨੇ ਪਰੇ ਦਿਲ ਕਾ ਰਿਛਤ ਤੁਫਾ ਮਰੇ ਪਰੇ ਹੀਣੰਭਗ ਪਰੇ ਤਿਹਾਰੇ ਤਿਨ ਕੈ ਰਮ ਸੰਗਟ ਸਬਟਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾਕੇ ਕਾਲਨ ਘਟਨਾ ਹੈ ਰਚਾ ਹੋਇ ਤਾ ਸਬ ਕਾਲਾ ਦੁਸਰ ਸ੍ਰਸਤ ਕਾਲਾ ਅਦਰ ਪਰ ਸੰਝਾਈ ਰਹੋ ਤਾਕੇ ਤਾਪ ਸੁਨਕ ਮੋਹ ਰਹੋ ਰਿਦਿ ਸਿਧਿ ਕਰਮੋ ਸਭ ਹੋਏ ਦਸੁ ਸਾਸ ਸਕੇ ਨਾ ਕੋਈ ਇਕ ਬਾਰ ਜਿਤ ਮੈਂ ਸਮਾਰਾ ਕਾਲ ਫਾਸੇ ਧਾਇ ਉਬਾਰ ਜਿਨਰ ਨਾਮ ਤਿਹਾਰੋ ਕਹਾ ਦਾਰੇ ਦਿਸ਼ ਸੁਧੋਗਤੀ ਰਹਾ ਅੜਗਿ ਕੀ ਤਮੈ ਸਰਨ ਤੇ ਹਾਰੀ ਆਪ ਹਾਰ ਦਿਲਹਿੋ ਬਾਰੀ ਸਰਬ ਠੋਰ ਮਹੋ ਸੁਹਾਇ ਦਿਸਦੋਗ ਤਲੇ ਹੋ ਬਚਾਈ ਅੜਗਿ ਕੀ ਤਮੈ ਸਰਨ ਤੇ ਹਾਰੀ ਆਪ ਹਾਰ ਦਿਲਹਿੋ ਬਾਰੀ ਸਰਬ ਠੋਰ ਮਹੋ ਸੁਹਾਇ ਦਿਸਦੋਗ ਤਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ